ਕਹਿੰਦੇ ਹੁੰਦੇ ਸੀ ਵੀ ਇਹ ਜ਼ਮੀਨਾਂ ਨੂੰ ਸਾਂਭ ਲਓ, ਇਹ ਕਰੋੜਾਂ 'ਚ ਜਾਣੀ, ਕਰੋੜਾਂ 'ਚ। ਉਹ ਗੱਲ ਸੱਚੀ ਹੋ ਰਹੀ ਆ ਵੀ ਮਤਲਬ ਵੀ ਤੁਹਾਡਾ ਪੱਚੀ ਲੱਖ ਰੁਪਇਆ ਸਾਡੇ ਕੋਲ ਆਇਆ ਆ, ਤੁਸੀਂ ਬਾਕੀ ਪੈਸੇ ਦੇ ਕੇ ਸਾਨੂੰ ਰਜਿਸਟਰੀ ਕਰਾ ਲਓ। ਪਰ ਮੋਹਰਲੇ ਬੰਦੇ ਉਹ ਕਹਿੰਦੇ ਭਾਈ ਸਾਡਾ ਪੱਚੀ ਲੱਖ ਗਿਆ ਤਾਂ ਗਿਆ, ਪਰ ਅਸੀਂ ਰਜਿਸਟਰੀ ਨਹੀਂ ਕਰਾਉਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਅੱਜ ਮੀਂਹ ਲੱਗ ਪਿਆ ਪੈਣ, ਬਚਾ ਲਿਆ ਐਤਕੀ ਮੀਂਹ ਨੇ, ਨਹੀਂ ਤਾਂ ਝੋਨੇ ਦਾ ਤਾਂ ਚਲੋ ਸਰੀ ਸੁਰੀ ਜਾਂਦਾ ਸੀਗਾ, ਪਰ ਜਿਹੜੀਆਂ ਬਾਕੀ ਫਸਲਾਂ ਆ ਜਿੱਦਾਂ ਹੁਣ ਮੱਕੀ, ਗੰਨਾ, ਇਹਨਾਂ ਚੀਜ਼ਾਂ ਨੂੰ ਪਾਣੀ ਲੱਗਣੇ ਸੀ ਤੇ ਹੁਣ ਮੋਟਰਾਂ ਸਾਰੀਆਂ ਝੋਨੇ 'ਚ ਫਸੀਆਂ ਆ, ਇਹਨਾਂ ਨੂੰ ਪਾਣੀ ਜਨਰੇਟਰਾਂ ਨਾਲ ਹੀ ਲੱਗਣੇ ਸੀ। ਤੇ ਅਸੀਂ ਵੀ ਕੱਲ੍ਹ ਮੱਕੀ ਨੂੰ ਪਾਣੀ ਸ਼ੁਰੂ ਕੀਤਾ ਸੀਗਾ ਲਾਉਣਾ, ਚਲੋ ਸਾਨੂੰ ਬਚਾਏ ਹੋ ਗਿਆ। ਉਹ ਵੀ ਇੱਧਰੋਂ ਝੋਨੇ ਵੱਲੋਂ ਮੋਟਰ ਵਿਹਲੀ ਸੀਗੀ ਤਾਂ ਅਸੀਂ ਕੱਲ੍ਹ ਚਲਾਤੀ, ਅੱਜ ਜਨਰੇਟਰ ਲਾਉਣਾ ਸ਼ੁਰੂ ਕਰਨਾ ਸੀਗਾ ਤੇ ਅੱਜ ਬਾਬੇ ਨੇ ਮੀਂਹ ਪਵਾਤਾ। ਹੁਣ ਮੱਕੀ ਲਗਭਗ ਪਾਰ ਹੋ ਜਾਣੀ ਹੈ, ਜੇ ਇੱਕ ਅੱਧਾ ਮੀਂਹ ਹੋਰ ਪੈ ਗਿਆ ਤਾਂ ਹੁਣ ਲੋੜ ਨਹੀਂ ਪੈਣੀ ਮੱਕੀ ਨੂੰ ਪਾਣੀ ਪਾਣੀ ਪੂਣੀ ਦੀ। ਚਲੋ ਵਧੀਆ ਹੋ ਗਿਆ। ਦੇਖ ਲਾ, ਸਿਰਫ ਇਸ ਇੰਨੇ ਕੁ ਮੀਂਹ ਨੇ ਲੋਕਾਂ ਦਾ ਕਰੋੜਾਂ ਰੁਪਈਆ ਬਚਾਤਾ, ਕਿੰਨਾ ਪੈਸਾ ਲੱਗਣਾ ਸੀਗਾ ਹਨਾ। ਆ ਹੁਣ ਇੱਥੇ ਆ ਪਾਣੀ ਖੜਾ ਹੈ, ਪਾਣੀ ਖੜਾ ਦੇਖ ਕੇ ਇੰਨਾ ਅੰਦਾਜ਼ਾ ਵੀ ਨਾ ਲਾ ਲਿਓ ਵੀ ਇੱਥੇ ਬਹੁਤ ਭਾਰੀ ਬਾਰਿਸ਼ ਹੋ ਗਈ। ਭਾਰੀ ਬਾਰਿਸ਼ ਨਹੀਂ ਹੋਈ ਹੈਗੀ, ਹੋਇਆ ਹਿਸਾਬ ਦਾ ਹੀ ਆ ਕੰਮ। ਬਾਕੀ ਬੱਦਲ ਬੁੱਦਲ ਤਾਂ ਬਥੇਰਾ ਆ, ਬੱਦਲ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਝੜੀ ਲੱਗਣੀ ਹੁੰਦੀ ਆ, ਪਰ ਇਹ ਹੜ੍ਹ ਪੰਜ ਸੱਤਾਂ ਮਿੰਟਾਂ 'ਚ ਜਾਂਦਾ ਹੁੰਦਾ, ਛਰਾਟਾ ਜਿਹਾ ਪੈ ਕੇ ਹਟ ਹੁੱਟ ਜਾਂਦਾ ਹੁੰਦਾ। ਐਤਕੀ ਝੜੀਆਂ ਝੁੜੀਆਂ ਵਾਲਾ ਕੰਮ ਤਾਂ ਹੈ ਹੀ ਨਹੀਂ ਹੈਗਾ।
ਥੋੜ੍ਹੇ ਦਿਨ ਪਹਿਲਾਂ ਨਾ ਮੈਨੂੰ ਬੰਦੇ ਦਾ ਫੋਨ ਆਇਆ ਸੀ, ਉਹ ਮੈਨੂੰ ਕਹਿੰਦਾ ਵੀ ਜ਼ਮੀਨ ਚਾਹੀਦੀ ਆ, ਜੇ ਕਿਤੇ ਵਿਕਦੀ ਹੋਈ ਤਾਂ ਮੈਨੂੰ ਦੱਸੀ। ਅਤੇ ਉਹਨੇ ਉੱਦਾਂ ਪੁੱਛਿਆ ਵੀ ਕੀ ਰੇਟ ਚੱਲਦਾ। ਮੈਂ ਵੀਹ ਪੱਚੀ ਕੁ ਲੱਖ ਰੁਪਇਆ ਹੋਣਾ, ਹੋਰ ਕਿੰਨਾ ਕੁ ਰੇਟ ਹੋਣਾ ਨਾ, ਅੱਗੇ ਇੰਨਾ ਕੁ ਚੱਲਦਾ ਸੀ। ਅਤੇ ਉਹ ਤੋਂ ਬਾਅਦ ਮੈਂ ਜਿੱਦਾਂ ਦੋ ਚੌਂ ਬੰਦਿਆਂ ਨੂੰ ਕਿਹਾ ਵੀ ਜ਼ਮੀਨ ਬਾਰੇ, ਮੈਂ ਚੱਲ ਆਪਣੇ ਬੰਦੇ ਨੂੰ ਜ਼ਮੀਨ ਚਾਹੀਦੀ ਆ, ਜੇ ਕੋਈ ਹੋਈ ਤਾਂ ਦੱਸਿਓ। ਉਹ ਮੈਨੂੰ ਹੁਣ ਪਤਾ ਲੱਗਾ ਪੰਜਾਹ ਪਚਵੰਜਾ ਲੱਖ ਰੇਟ ਹੋਇਆ ਆ, ਜਾਣੀ ਪਚਵੰਜਾ ਪਚਵੰਜਾ ਲੱਖ ਤੱਕ ਵੀ ਜਾਣੀ ਕਿ ਸੌਦੇ ਇਸ ਵੇਲੇ ਹੋ ਰਹੇ ਆ। ਕਮਾਲ ਕਰਤੀ ਜਾਣੀ ਕਿ ਹੈ ਨਾ। ਜਿੱਦਾਂ ਹੁਣ ਆਪਣੇ ਲੱਖੇ ਸਿਧਾਣੇ ਹੁਣੀ ਕਹਿੰਦੇ ਹੁੰਦੇ ਸੀ ਵੀ ਇਹ ਜ਼ਮੀਨਾਂ ਨੂੰ ਸਾਂਭ ਲਓ, ਇਹ ਕਰੋੜਾਂ 'ਚ ਜਾਣੀ, ਕਰੋੜਾਂ 'ਚ। ਉਹ ਗੱਲ ਸੱਚੀ ਹੋ ਰਹੀ ਆ ਵੀ ਮਤਲਬ ਇਸ ਵੇਲੇ ਜ਼ਮੀਨ ਜਿਹੜੀ ਅੱਜ ਤੋਂ ਦਸ ਕੁ ਸਾਲ ਪਹਿਲਾਂ ਨਾ, ਦਸ ਬਾਰ੍ਹਾਂ ਸਾਲ ਪਹਿਲਾਂ ਪਹਿਲਾਂ ਸਾਡੇ ਚਾਲੀ ਲੱਖ ਤੱਕ ਜ਼ਮੀਨ ਚੱਲ ਗਈ ਸੀਗੀ, ਜਾਣੀ ਕਿ ਨੌ ਦਸ ਦੀ ਗੱਲ ਹੋਊਗੀ, ਉਦੋਂ ਚਾਲੀ ਕੁ ਲੱਖ ਨੂੰ ਕਿੱਲਾ ਹੋ ਗਿਆ ਸੀ ਉਸ। ਉਹ ਤੋਂ ਬਾਅਦ ਕੀ ਹੋਇਆ, ਜ਼ਮੀਨ ਦਾ ਰੇਟ ਡਾਊਨ ਆਉਣ ਲੱਗ ਪਿਆ। ਪਤਾ ਨਹੀਂ ਸਰਕਾਰ ਨੇ ਕੀ ਉਦੋਂ ਖਰੇ ਰਜਿਸਟਰ, ਪਹਿਲਾਂ ਬਿਆਨੇ ਪਰ ਬਿਆਨਾ ਵੇਚਦੇ ਰਹਿੰਦੇ ਹੁੰਦੇ ਸੀ, ਫਿਰ ਸਰਕਾਰ ਨੇ ਕਰਤਾ ਵੀ ਬਿਆਨੇ ਪਰ ਨਹੀਂ ਕੋਈ ਵੇਚ ਸਕਦਾ, ਰਜਿਸਟਰੀ ਕਰਾ ਕੇ ਫਿਰ ਵੇਚ ਸਕਦਾ ਗਾਂਹ ਤੋਂ ਗਾਂਹ, ਹੈ ਨਾ। ਅਤੇ ਉਹਦੇ ਕਰਕੇ ਜ਼ਮੀਨਾਂ ਦੇ ਰੇਟ ਡਾਊਨ ਆ ਗਏ। ਜਿਹੜੇ ਡੀਲਰ ਸੀ ਉਹ ਕੀ ਕਰਦੇ ਸੀ, ਬਿਆਨਾ ਦਿੰਦੇ ਸੀ, ਮੰਨ ਲਓ ਕਰੋੜ ਦੀ ਜ਼ਮੀਨ ਹੈ, ਦਸ ਲੱਖ ਪੰਦਰਾਂ ਲੱਖ ਬਿਆਨਾ ਦੇ ਕੇ ਮੂਹਰੇ ਸੌਦਾ ਕਰ ਲੈਣਾ ਅਤੇ ਬਸ ਇੱਦਾਂ ਬਿਆਨੇ ਪਰੇ ਗਾਂਹ ਤੋਂ ਗਾਂਹ ਵੇਚੀ ਜਾਣੀ, ਸਾਲ ਦਾ ਟਾਈਮ ਲੈਣਾ ਅਗਲੇ ਤੋਂ। ਅਤੇ ਹੁਣ ਉਹ ਫਿਰ ਸਰਕਾਰ ਨੇ ਕਰਤਾ ਵੀ ਵੀ ਬਿਆਨੇ ਭਰ ਨਹੀਂ ਵੇਚ ਸਕਦਾ, ਰਜਿਸਟਰੀ ਕਰਾ ਕੇ ਵੇਚ ਸਕਦੇ ਆ। ਹੁਣ ਰਜਿਸਟਰੀ ਕਰਾਉਣ ਨੂੰ ਤਾਂ ਪੂਰੇ ਜੇ ਕਰੋੜ ਦੀ ਜ਼ਮੀਨ ਹੈ ਤਾਂ ਪਹਿਲਾਂ ਕਰੋੜ ਰੁਪਈਏ ਦੀ ਰਜਿਸਟਰੀ ਕਰਾਉਣੀ ਪੈਂਦੀ ਸੀ, ਫਿਰ ਇਹ ਗਾਹਾਂ ਕੋਈ ਵਿੱਚ, ਉਹਦੇ ਕਰਕੇ ਜ਼ਮੀਨਾਂ ਦੇ ਰੇਟ ਡਾਊਨ ਆ ਗਏ। ਸਾਡੇ ਇੱਥੇ ਤੇਰ੍ਹਾਂ ਲੱਖ ਨੂੰ ਕਿੱਲਾ ਆ ਗਿਆ ਸੀ। ਸਾਡੇ ਲਾਗੇ ਨਾ ਨਾਲੇ ਸਾਡੇ ਖੇਤਾਂ ਦੇ ਕੋਲੇ ਖੇਤ ਆ, ਹੁਣ ਉਹ ਬੰਦੇ ਬਾਹਰ ਆ ਤਾਂ ਉਹਨੇ ਛੇ ਕਿੱਲੇ ਵੇਚੇ ਸੀਗੇ ਤੇਤੀ ਲੱਖ ਦੇ ਹਿਸਾਬ ਨਾਲ, ਅਤੇ ਜਿਨ੍ਹਾਂ ਨੂੰ ਵੇਚੇ ਸੀ ਉਹ ਬੰਦਿਆਂ ਨੇ ਸਤਾਈ ਲੱਖ ਖਰੇ ਪੱਚੀ ਲੱਖ ਰੁਪਇਆ ਬਿਆਨਾ ਇਹਨਾਂ ਨੂੰ ਦੇ ਗਏ ਸੀਗੇ। ਇੱਕ ਸਾਲ ਦਾ ਉਹਨੇ ਟਾਈਮ ਲੈ ਲਿਆ ਵੀ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਰਜਿਸਟਰੀ ਕਰਾ ਲਾਂਗੇ, ਅਤੇ ਤੇਤੀ ਲੱਖ ਦੇ ਕਿੱਲੇ ਦੇ ਹਿਸਾਬ ਨਾਲ ਛੇ ਖੇਤ। ਉਹਦੇ ਬਾਅਦ ਉਹ ਤੋਂ ਬਾਅਦ ਇੱਕਦਮ ਹੀ ਰੇਟ ਡਾਊਨ ਆ ਗਿਆ, ਜ਼ਮੀਨ ਦਾ ਰੇਟ ਹੋ ਗਿਆ ਤੇਰ੍ਹਾਂ ਚੌਦਾਂ ਲੱਖ ਰੁਪਇਆ ਕਿੱਲੇ ਦਾ। ਸੀ ਜਿਹੜੇ ਜਿਹੜੇ ਮਾਲਕ ਸੀ ਜ਼ਮੀਨ ਦੇ, ਉਹ ਬੰਦੇ ਬਾਹਰ ਸੀ। ਉਹਨੇ ਚਲੋ ਫਿਰ ਵੀ ਉਹਨਾਂ ਨੂੰ ਸਾਲ ਦਾ ਟਾਈਮ ਸੀ, ਵੈਸੇ ਤਾਂ ਉਹ ਸਾਲ ਦੇ ਵਿੱਚ ਕਹਿ ਜਦੋਂ ਸਾਲ ਤੋਂ ਉੱਪਰ ਜਦੋਂ ਹੋ ਗਿਆ ਸੀ ਫਿਰ ਉਹ ਮੁੱਕਰ ਸਕਦੇ ਸੀਗੇ, ਪਰ ਉਹਨੇ ਫਿਰ ਵੀ ਕਿਹਾ ਕੋਈ ਗੱਲ ਨਹੀਂ ਵੀ ਤੁਹਾਡਾ ਪੱਚੀ ਲੱਖ ਰੁਪਇਆ ਸਾਡੇ ਕੋਲ ਆਇਆ ਆ, ਤੁਸੀਂ ਬਾਕੀ ਪੈਸੇ ਦੇ ਕੇ ਸਾਨੂੰ ਰਜਿਸਟਰੀ ਕਰਾ ਲਓ। ਉਹ ਦੋ ਤਿੰਨ ਸਾਲ ਤੱਕ ਉਹਨਾਂ ਨੂੰ ਕਹਿੰਦੇ ਰਹੇ, ਪਰ ਮੋਹਰਲੇ ਬੰਦੇ ਉਹ ਕਹਿੰਦੇ ਭਾਈ ਸਾਡਾ ਪੱਚੀ ਲੱਖ ਗਿਆ ਤਾਂ ਗਿਆ, ਪਰ ਅਸੀਂ ਰਜਿਸਟਰੀ ਨਹੀਂ ਕਰਾਉਣੀ। ਉਹਦਾ ਕਾਰਨ ਇਹ ਸੀ ਵੀ ਹੁਣ ਤੇਤੀ ਲੱਖ ਦੀ ਜ਼ਮੀਨ ਉਹ ਤੇਰ੍ਹਾਂ ਲੱਖ ਨੂੰ ਹੋ ਗਈ ਸੀ, ਅਤੇ ਜੇ ਉਹ ਮੰਨ ਲਓ ਉਹਦੇ ਨਾਲ ਜੇ ਉਹ ਰਜਿਸਟਰੀ ਕਰਾਉਂਦੇ ਸੀਗੇ ਤਾਂ ਵੀਹ ਲੱਖ ਕਿੱਲੇ ਮਗਰ ਸਮਝ ਲਓ ਇੱਕ ਕਰੋੜ ਵੀਹ ਲੱਖ ਰੁਪਏ ਦਾ ਉਹਨਾਂ ਨੂੰ ਲੋਸ ਹੁੰਦਾ ਸੀ। ਜੇ ਉਹ ਬਿਆਨਾ ਇੱਦਾਂ ਹੀ ਛੱਡਦੇ ਸੀ ਤਾਂ ਉਹਨਾਂ ਦਾ ਪੱਚੀ ਲੱਖ ਦਾ ਲੋਸ ਹੁੰਦਾ ਸੀ। ਉਹਦੇ ਨਾਲ ਉਹਨੇ ਬਿਆਨਾ ਹੀ ਛੱਡ ਦਿੱਤਾ ਪੱਚੀ ਲੱਖ ਰੁਪਇਆ ਇਹਨਾਂ ਨੂੰ, ਜ਼ਮੀਨ ਵਾਲਿਆਂ ਨੂੰ। ਅਤੇ ਇਹ ਹਾਲਾਤ ਹੋ ਗਏ ਸੀਗੇ। ਅਤੇ ਉਹ ਤੋਂ ਬਾਅਦ ਹੌਲੀ ਹੌਲੀ ਜ਼ਮੀਨ ਥੋੜ੍ਹੀ ਚੜ੍ਹਨ ਲੱਗੀ, ਸੋਲਾਂ ਸਤਾਰਾਂ ਲੱਖ ਨੂੰ ਕਿੱਲਾ, ਫਿਰ ਚੌਵੀ ਪੱਚੀ ਲੱਖ ਨੂੰ। ਆਹ ਪੱਚੀ ਲੱਖ ਤੋਂ ਸਿੱਧੀ ਇੱਕਦਮ ਪੰਜਾਹ 'ਤੇ ਗਈ ਆ। ਇਹਦਾ ਕਾਰਨ ਕੀ ਆ? ਇਹਦਾ ਮੇਨ ਕਾਰਨ ਹਾਲੇ ਜਿਹੜੀ ਜ਼ਮੀਨ ਚੜ੍ਹੀ ਇਹਦਾ ਕਾਰਨ ਤਾਂ ਇਹੀ ਆ ਵੀ ਜਿਹੜੇ ਆਹ ਰੋਡ ਰਾਡ ਨਿਕਲੇ ਆ, ਬਹੁਤ ਰੋਡ ਨਿਕਲੇ ਆ ਇੱਕਦਮ ਹੀ। ਅੱਜ ਦਾ ਐਕਸਪ੍ਰੈਸ ਵੇ ਨਿਕਲਿਆ, ਬਹੁਤ ਜ਼ਮੀਨ ਵਿੱਚ ਆਈ ਆ। ਉਹਨਾਂ ਵਿੱਚੋਂ ਜਿਹੜੇ ਬੰਦਿਆਂ ਦੀ ਜ਼ਮੀਨ ਵਿੱਚ ਆਈ ਆ, ਕੁਛ ਜਿੱਦਾਂ ਹੁਣ ਬੰਦੇ ਜਿਹਨੀ ਪੈਸੇ ਸਾਂਭੇ ਹੋ ਆ, ਉਹ ਫਿਰ ਜ਼ਮੀਨਾਂ ਹੁਣ ਉਹਨੇ ਲੈਣੀਆਂ ਵੀ ਆ ਕਿਤੇ, ਅਤੇ ਉਹਦੇ ਕਰਕੇ ਰੇਟ ਤੇਜ਼ ਹੋਏ ਹੋ ਆ। ਅਤੇ ਦੂਜਾ ਇਹ ਦੇਖ ਲਿਓ ਵੀ ਹੁਣ ਇਹ ਇਹ ਜਿਹੜੀ ਜ਼ਮੀਨ ਇੰਨੀ ਮਹਿੰਗੀ ਆ, ਆਮ ਬੰਦਾ ਤਾਂ ਕੋਈ ਲੈ ਨਹੀਂ ਰਿਹਾ, ਕਿਉਂਕਿ ਜੇ ਜਿਸ ਬੰਦੇ ਨੇ ਇਨਵੈਸਟਮੈਂਟ ਕਰਨੀ ਆ ਨਾ, ਉਹ ਇੰਨੀ ਮਹਿੰਗੀ ਜ਼ਮੀਨ ਪਹਿਲਾਂ ਨਹੀਂ ਲਊਗਾ। ਉਹ ਤਾਂ ਵੇਟ ਕਰੂਗਾ ਵੀ ਜ਼ਮੀਨ ਦਾ ਰੇਟ ਡਾਊਨ ਆਵੇ, ਅਤੇ ਇੱਕ ਵਾਰੀ ਡਾਊਨ ਆਉਣਾ ਵੀ ਆ, ਕਿਉਂਕਿ ਜਦੋਂ ਨਾ ਇਹ ਜਿਹੜੇ ਪੈਸੇ ਆਹ ਰੋੜਾਂ ਰਾੜਾਂ 'ਚ ਆਈਆਂ ਜ਼ਮੀਨਾਂ, ਜਿਹੜੇ ਜਿਹੜੇ ਉਹਦੇ ਕਰਕੇ ਜਿਹੜੇ ਉਹ ਪੈਸੇ ਇਕੱਠੇ ਹੋਏ ਆ, ਉਹ ਜਦੋਂ ਸਾਰੀਆਂ ਥੈਂ ਥੈਂ ਲੱਗ ਗਏ, ਕਈਆਂ ਨੇ ਤਾਂ ਖਰੀਦ ਲੈਣੀ ਆ, ਕਈਆਂ ਨੇ ਖਾ ਪੀ ਲੈਣੇ ਆ। ਉਹ ਤੋਂ ਬਾਅਦ ਫਿਰ ਇਹ ਜ਼ਮੀਨ ਦਾ ਰੇਟ ਇੱਕ ਜਿੱਦਾਂ ਡਾਊਨ ਆਉਣ ਲੱਗਣਾ। ਇਹ ਵਪਾਰੀਆਂ ਨੇ ਜਿੱਦਾਂ ਇਹ ਜਿੱਦਾਂ ਮਤਲਬ ਕਹਿ ਲਓ ਡੀਲਰਾਂ ਨੇ ਇੱਕ ਹਊਆ ਜਿਹਾ ਬਣਾ ਲਿਆ ਆ ਹੁਣ, ਮਤਲਬ ਜਦੋਂ ਨਾ ਜਿਹੜੇ ਡੀਲਰ ਆ ਇਹ ਪਰਸੈਪਸ਼ਨ ਜਿਹੀ ਬਣਾ ਦਿੰਦੇ ਕਿਸੇ ਚੀਜ਼ ਦੀ। ਹੁਣ ਮਤਲਬ ਲੋਕ ਦੇਖ ਲਓ ਪੰਜਾਹ ਪਚਵੰਜਾ ਲੱਖ ਰੇਟ ਤਾਂ ਹੀ ਹੋਇਆ ਜੇ ਕੋਈ ਖਰੀਦ ਰਿਹਾ ਆ, ਫਿਰ ਵੀ ਕੋਈ ਨਾ ਕੋਈ ਖਰੀਦ ਰਿਹਾ ਆ। ਜਿੱਦਾਂ ਹੁਣ ਮੈਂ ਸਾਡਾ ਏਰੀਆ ਲਾ ਲਓ, ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਚੰਡੀਗੜ੍ਹ ਵੱਲ ਦੇ ਬੰਦਿਆਂ ਨੇ ਆ ਕੇ ਰੇਟ ਚੱਕੇ ਆ। ਜੇ ਜਦੋਂ ਆਹ ਨਿਊ ਚੰਡੀਗੜ੍ਹ ਆ, ਖਰੜ ਮੋਹਾਲੀ, ਜਦੋਂ ਇਹ ਏਰੀਏ ਡਿਵੈਲਪ ਜਿਹਾ ਹੋਏ ਆ ਨਾ, ਅਤੇ ਉੱਥੇ ਲੋਕਾਂ ਦੇ ਪੰਜ ਪੰਜ ਛੇ ਛੇ ਕਰੋੜ ਦਾ ਕਿੱਲਾ ਹੋ ਗਿਆ, ਅਤੇ ਉਹਨੀ ਆ ਕੇ ਇੱਥੇ ਸਾਡੇ ਏਰੀਏ 'ਚ ਰੇਟ ਚੱਕੇ ਆ। ਅਤੇ ਹੁਣ ਜੇ ਹੈ ਨਾ ਕਹੀਏ ਵੀ ਨਵੇਂ ਸ਼ਹਿਰ ਤੋਂ ਪਰਲੇ ਪਾਸੇ ਆਪਣਾ ਫਰੈਂਡ ਹੀ ਹੈ ਇੱਕ, ਅਤੇ ਉਹ ਉਹਨੇ ਅੱਗੇ ਲਏ ਸੀ ਮੇਰਾ ਖਿਆਲ ਬਾਰਾਂ ਕੁ ਤੇਰ੍ਹਾਂ ਕਿੱਲੇ ਮੁੱਲ, ਤਾਂ ਉਹਦਾ ਵੀ ਮੈਨੂੰ ਫੋਨ ਆਇਆ ਸੀ, ਕਹਿੰਦਾ ਹੋ ਗਿਆ ਸਾਲ ਕੁ ਪਹਿਲਾਂ, ਸਾਲ ਕੁ ਪਹਿਲੀ ਗੱਲ ਆ, ਕਹਿੰਦਾ ਇੱਧਰ ਜੇ ਜ਼ਮੀਨ ਹੋਈ ਤੁਹਾਡੇ ਪਿੰਡਾਂ ਵਾਲਾ ਤਾਂ ਕੋਈ ਦੇਖੀ। ਮੈਂ ਕੀ ਗੱਲ ਹੋਈ, ਤੂੰ ਐਡੀ ਦੂਰ ਕੀ ਕਰਨੀ, ਆਪਣੇ ਲਾਗੇ ਲੈ। ਉਹ ਕਹਿੰਦਾ ਸਾਡੇ ਇੱਧਰਲੇ ਪਾਸੇ ਹੈ ਹੀ ਨਹੀਂ ਜ਼ਮੀਨ, ਜਿੰਨੀ ਕੁ ਵਿਕਣੀ ਸੀ ਵਿਕ ਚੁੱਕੀ ਉਹ ਆ। ਮਤਲਬ ਉਹ ਜਿੰਨੀ ਕੁ ਜ਼ਮੀਨ ਸੀਗੀ ਉਹ ਜਿੱਦਾਂ ਚੰ ਉੱਧਰੋਂ ਚੰਡੀਗੜ੍ਹ ਵਾਲਾ ਆਇਓ ਜਿਹੜੇ ਲੋਕ, ਉਹਨੇ ਖਰੀਦ ਲਈ। ਅਤੇ ਇੱਕ ਵਾਰੀ ਇਹ ਵੈਸੇ ਰੇਟ ਡਾਊਨ ਆਉਣਾ ਇਹ, ਪਰ ਜਿਹੜੀ ਅਸਲੀਅਤ ਆ, ਜੇ ਤੁਸੀਂ ਨਾ ਪੰਜਾਂ ਸੱਤਾਂ ਸਾਲਾਂ ਤੱਕ ਕਹੋਗੇ, ਪੰਜਾਂ ਸੱਤਾਂ ਸਾਲਾਂ ਦੇ ਵਿੱਚ ਵਿੱਚ ਇਹ ਜ਼ਮੀਨ ਜਿਹੜੀ ਆ, ਮੈਨੂੰ ਉਮੀਦ ਨਹੀਂ ਵੀ ਕਰੋੜ ਰੁਪਏ ਤੋਂ ਘੱਟ ਕਿੱਲਾ ਆਪਣੇ ਪੰਜਾਬ ਦੇ ਵਿੱਚ ਮਿਲ ਜਾਊਗਾ, ਨਹੀਂ ਮਿਲਣਾ। ਇਹ ਤਾਂ ਹਾਲਾਤ ਦਿਸਣ ਲੱਗ ਪਏ ਆ ਵੀ ਇੱਕ ਕਰੋੜ ਤੋਂ ਘੱਟ ਆਪਣੇ ਪੰਜਾਬ ਵਿੱਚ ਕਿੱਲਾ ਨਹੀਂ ਹੋਊ। ਜਾਣੀ ਆ ਦੋ ਹਜ਼ਾਰ ਚੌਵੀ ਪੱਚੀ ਚੱਲਦਾ, ਪੱਚੀ ਚੱਲਦਾ ਆ ਆਹ, ਦੋ ਹਜ਼ਾਰ ਤੀਹ ਕੁ ਤੱਕ ਇਹ ਦੇਖ ਲਿਓ ਕਰੋੜ ਤੋਂ ਕਿੱਲਾ ਆਪਣੇ ਪੰਜਾਬ 'ਚ ਟੱਪਿਆ ਹੋਊਗਾ। ਆਹ ਜਿਹੜੇ ਇੰਨੇ ਰੋਡ ਬਣ ਰਹੇ ਆ, ਤੁਹਾਨੂੰ ਕੀ ਲੱਗਦਾ ਵੀ ਦਿਮਾ ਸਰਕਾਰ ਦਾ ਦਿਮਾਗ ਖਰਾਬ ਹੋਇਆ ਆ ਵੀ ਉੱਦਾਂ ਹੀ ਆਵਾਗੁਣ ਪੈਸੇ ਲਾਈ ਜਾਂਦੇ ਆ? ਮੰਨ ਲਓ ਐਕਸਪ੍ਰੈਸ ਵੇ ਬਣਿਆ ਹੈ ਨਾ ਜਿਹੜਾ ਆਹ, ਹੁਣ ਸਾਡੇ ਤੋਂ ਮੂਹਰੇ ਤਾਂ ਮੂਹਰੇ ਬਾਰਡਰ ਆ, ਇਹ ਤੋਂ ਗਾਹਾਂ ਨਹੀਂ ਵਪਾਰ ਕਿਹਨਾਂ ਕਰਨਾ ਆ? ਇਹਦਾ ਮਤਲਬ ਮਕਸਦ ਸਮਝੋ ਗੱਲ ਕੀ ਆ। ਇਹ ਖੁਸ਼ਕੀ ਰਾਹ ਜਿਹੜਾ ਆਪਣਾ ਇਹ ਚਾਲੂ ਹੋਣਾ, ਜਿਹੜਾ ਮਤਲਬ ਜਿੱਦਾਂ ਆਪਣੇ ਹੁਣ ਵਪਾਰ ਇਸ ਵੇਲੇ ਬੰਦਰਗਾਹਾਂ ਰਾਹੀਂ ਹੁੰਦਾ ਨਾ, ਉਹ ਤਾਂ ਚਲੋ ਹੁੰਦਾ ਹੀ ਰਹਿਣਾ, ਪਾਣੀ ਦੇ ਪਾਣੀ ਵਾਲੇ ਰਾਹ ਨਾਲ ਜਿਹਨੂੰ ਆਪਾਂ ਕਹਿ ਦਈਦਾ ਵਪਾਰ। ਪਰ ਜਿਹੜਾ ਆਪਣਾ ਪੁਰਾਣਾ ਸਿਲਕ ਰੂਟ ਸੀਗਾ, ਸਿਲਕ ਰੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਖੁਸ਼ਕੀ ਰਾਹ, ਇਹ ਇਹੀ ਸੀ ਪੰਜਾਬ ਵਿੱਚ ਹੀ ਹੁੰਦਾ ਹੋਇਆ ਪਾਕਿਸਤਾਨ, ਅਫਗਾਨਿਸਤਾਨ, ਤੁਰਕੀ, ਮੂਹਰੇ ਇਰਾਨ, ਫਿਰ ਤੁਰਕੀ, ਤੁਰਕੀ ਤੋਂ ਗਾਹਾਂ ਯੂਰਪ ਸ਼ੁਰੂ ਹੋ ਜਾਂਦਾ ਹੈ ਨਾ। ਇਹ ਇਸ ਰਾਹੀਂ ਵਪਾਰ ਯੂਰਪ ਤੱਕ ਹੋਣਾ, ਅਤੇ ਇਸੇ ਕਰਕੇ ਸਾਰੇ ਰੋਡ ਬਣ ਰਹੇ ਆ, ਏਰੀਆ ਡਿਵੈਲਪ ਹੋ ਰਿਹਾ। ਅਤੇ ਦੂਜੀ ਗੱਲ ਇਹ ਦੇਖ ਲਿਓ, ਆਪਣੇ ਇੰਡੀਆ ਦਾ ਮੇਨ ਮੇਨ ਰਾਹ ਆਹ ਹੋਣਾ ਆਪਣਾ ਹੈ ਨਾ, ਅਤੇ ਜਿੱਥੋਂ ਵਪਾਰ ਹੋਣਾ ਆ ਉਹ ਏਰੀਆ ਤਾਂ ਆਟੋਮੈਟਿਕ ਹੀ ਡਿਵੈਲਪ ਹੋਣਾ ਹੈ ਨਾ। ਹੁਣ ਤੁਸੀਂ ਆਪ ਸੋਚੋ, ਆਪਾਂ ਮੈਂ ਆਪਣੇ ਏਰੀਏ ਦੀ ਗੱਲ ਦੱਸਦਾ, ਸਾਡੇ ਏਰੀਏ 'ਚ ਪਿੰਡਾਂ ਦੇ ਪਿੰਡ ਖਾਲੀ ਹੋਏ ਹੋ ਆ ਹੈ ਨਾ, ਘਰਾਂ ਨੂੰ ਜਿੰਦੇ ਲੱਗੇ ਹੋ ਆ, ਪਰ ਫਿਰ ਵੀ ਏਰੀਆ ਡਿਵੈਲਪ ਹੋ ਰਹੇ ਆ। ਆਹ ਮੈਕਡੋਨਲਡ ਮਕਡੋਨਲਡ, ਕੇ ਐਫ ਸੀ ਹੋ ਗਏ ਇੱਦਾਂ ਦੇ, ਜਾਂ ਰੋਡ ਦੇ ਉੱਪਰ ਦੇਖ ਲਿਓ ਬੜੇ ਬੜੇ ਪ੍ਰੋਜੈਕਟ ਬਣੀ ਜਾ ਰਹੇ ਆ ਹੈ ਨਾ।
ਆਹ ਸਾਡੇ ਨਵੇਂ ਸ਼ਹਿਰ ਤੋਂ ਬੰਗਿਆਂ ਦੇ ਵਿਚਾਲੇ ਵਿਚਾਲੇ ਮੈਨੂੰ ਮੈਂ ਤਾਂ ਪੰਦਰਾਂ ਸੋਲਾਂ ਕਿਲੋਮੀਟਰ ਦਾ ਫਾਸਲਾ ਹੋਣਾ ਸ਼ਹਿਰ ਟੂ ਸ਼ਹਿਰ ਦਾ। ਪਰ ਇਹ ਜੇ ਹੁਣ ਜੇ ਦੇਖਿਆ ਜਾਵੇ ਤਾਂ ਬੰਗਿਆਂ ਤੋਂ ਨਵੇਂ ਸ਼ਹਿਰ ਦੇ ਵਿਚਾਲੇ ਫਾਸਲਾ ਹੈ ਹੀ ਨਹੀਂ। ਮਤਲਬ ਕਿਤੇ ਪੈਲਸ ਬਣ ਗਿਆ, ਕਿਤੇ ਕੁਛ ਬਣ ਗਿਆ, ਕਿਤੇ ਕੁਛ ਬਣ ਗਿਆ। ਅਤੇ ਆਉਂਦੇ ਪੰਜਾਂ ਚੌਂ ਸਾਲਾਂ ਤੱਕ ਮੈਨੂੰ ਉਮੀਦ ਹੈ ਵੀ ਦੋਨੇ ਸ਼ਹਿਰ ਜੁੜੇ ਹੋਊਗੇ। ਜਿਹੜੇ ਵਿਚਾਲੇ ਮਾੜੇ ਮੋਟੇ ਖੇਤ ਖੂਤ ਦਿਖਦੇ ਆ, ਇਹ ਵੀ ਦਿਸਣੋਂ ਹਟ ਜਾਣੇ ਆ। ਤਾਂ ਫਿਰ ਇੰਨਾ ਡਿਵੈਲਪ ਕਿਉਂ ਹੋ ਰਿਹਾ ਜਦ ਬੰਦਾ ਤਾਂ ਹੈ ਨਹੀਂ? ਜੇ ਬੰਦੇ ਹੈ ਨਹੀਂ ਤਾਂ ਫਿਰ ਉਹ ਏਰੀਏ ਨੂੰ ਡਿਵੈਲਪ ਕਿਉਂ ਕਰ ਰਹੇ ਆ? ਅਤੇ ਪੈਸਾ ਜਿਹੜਾ ਆ ਸਾਡੇ ਪਿੰਡਾਂ ਵਾਲੇ ਤਾਂ ਲਾ ਨਹੀਂ ਰਹੇ, ਇਹ ਤਕੜੇ ਤਕੜੇ ਵਪਾਰੀ ਬਿਜ਼ਨਸਮੈਨ ਉਹੀ ਲਾ ਰਹੇ ਆ ਪੈਸਾ। ਉਹਨਾਂ ਨੂੰ ਕੁਛ ਦੀਂਹਦਾ ਹੋਊਗਾ ਤਾਂ ਹੀ ਉਹ ਇੰਨਾ ਪੈਸਾ ਖਰਚ ਰਹੇ ਆ, ਨਹੀਂ ਤਾਂ ਕੌਣ ਲਾਉਂਦਾ, ਹੈ ਨਾ? ਜਿੱਥੇ ਬੰਦੇ ਨਾ ਹੋਣ ਤਾਂ ਉੱਥੇ ਪੈਸੇ ਕਾਹਤੇ ਲਾਊਗਾ ਕੋਈ? ਇਸ ਕਰਕੇ। ਪਰ ਦੂਜੀ ਸੱਚਾਈ ਇਹ ਆ, ਦੇਖ ਲਿਓ, ਆਪਾਂ ਕਹਿੰਦੇ ਹਾਂ ਨਾ ਇਹ ਜ਼ਮੀਨਾਂ ਕਰੋੜਾਂ ਦੀਆਂ ਹੋਣੀਆਂ, ਜਿੱਦਣ ਇਹ ਕਰੋੜਾਂ ਦੀਆਂ ਹੋਣੀਆਂ ਉੱਦਣ ਸਾਡੇ ਕੋਲ ਰਹਿਣੀਆਂ ਨਹੀਂ। ਦੇਖ ਲਿਓ, ਸੱਚਾਈ ਆ ਇਹ। ਜਿੱਦਣ ਇਹ ਕਰੋੜਾਂ ਦੀਆਂ ਹੋ ਜਾਣੀਆਂ, ਉਦੋਂ ਸਾਡੇ ਤਾਂ ਪੰਜਾਬੀਆਂ ਕੋਲ ਜ਼ਮੀਨਾਂ ਹੋਣੀਆਂ ਹੀ ਨਹੀਂ। ਇਹ ਕੁਦਰਤੀ ਗੱਲ ਆ, ਜਦੋਂ ਕਿਸੇ ਚੀਜ਼ ਦੀ ਨਾ ਕਦਰ ਵੱਧ ਜਾਂਦੀ ਆ, ਉਹ ਉਦੋਂ ਵੱਧਦੀ ਆ ਜਦੋਂ ਉਹ ਚੀਜ਼ ਜ਼ਿਆਦਾ ਲੋਕਾਂ ਦੇ ਹੱਥੋਂ ਨਿਕਲ ਕੇ ਥੋੜ੍ਹੇ ਲੋਕਾਂ ਦੇ ਕਬਜ਼ੇ 'ਚ ਚਲ ਜਾਂਦੀ ਹੈ, ਵੀ ਆਮ ਲੋਕਾਂ ਦੇ ਹੱਥੋਂ ਨਿਕਲ ਕੇ ਵਪਾਰੀਆਂ ਦੇ ਹੱਥਾਂ 'ਚ ਚਲ ਜਾਂਦੀ ਹੈ। ਆਪਾਂ ਇਹ ਗੇਮ ਸਮਝਦੇ ਨਹੀਂ। ਆਪਾਂ ਸੋਚੀ ਤਾਂ ਲੈ ਵੀ ਆਹ ਰੇਟ ਬਹੁਤ ਹੋ ਗਿਆ, ਪੰਜਾਹ ਲੱਖ ਹੋ ਗਿਆ, ਸਭ ਸੱਠ ਲੱਖ ਹੋ ਗਿਆ। ਇਹ ਤਾਂ ਕੁਛ ਵੀ ਨਹੀਂ, ਇਹ ਰੇਟ ਕਰੋੜਾਂ 'ਚ ਜਾਣਾ ਹੈ ਨਾ। ਜਦ ਤੱਕ ਸਾਡੇ ਸਾਡੇ ਬੰਦੇ ਖੇਲ ਕੇ ਜਿੱਦਾਂ ਕਹਿ ਲਓ ਵੀ ਮੇਲਾ ਖਤਮ ਹੋ ਗਿਆ ਹੁੰਦਾ, ਆਪਣੇ ਆਪਣੇ ਘਰਾਂ ਨੂੰ ਤੁਰ ਜੇ ਵਾਲਾ ਹਾਲ ਹੋਇਆ ਹੁੰਦਾ। ਫਿਰ ਅਸੀਂ ਆਲਾ ਦੁਆਲਾ ਝਾਕੀਦਾ। ਕੋਈ ਵੀ ਏਰੀਆ ਦੇਖ ਲਓ, ਜੇ ਕਿਤੇ ਕਲੋਨੀ ਕੱਟ ਹੁੰਦੀ ਆ, ਕਿਤੇ ਉਹ ਕੱਟ ਤਾਂ ਜੱਟਾਂ ਦੀਆਂ, ਉਹ ਕੱਟ ਤਾਂ ਜ਼ਿਮੀਂਦਾਰਾਂ ਦੀ ਜ਼ਮੀਨਾਂ 'ਚ ਹੁੰਦੀ ਆ। ਅਤੇ ਉਹ ਜ਼ਿਮੀਂਦਾਰਾਂ ਨੇ ਜੇ ਮੰਨ ਲਾ ਕਲੋਨੀ ਕਿਤੇ ਵੱਧ ਵੀ ਪੈਸਾ ਮਿਲ ਗਿਆ, ਕਿਸੇ ਨੂੰ ਕਰੋੜ ਰੁਪਇਆ ਕਿੱਲੇ ਦਾ ਵੀ ਮਿਲ ਗਿਆ, ਉਹ ਉਨੇ 'ਚ ਵੇਚ ਕੇ ਨਿਕਲ ਜਾਂਦਾ ਵੀ ਮੈਨੂੰ ਬਹੁਤ ਪੈਸੇ ਮਿਲ ਗਏ। ਪਰ ਅਸਲੀ ਮਲਾਈ ਤਾਂ ਉਹ ਤੋਂ ਬਾਅਦ ਸ਼ੁਰੂ ਹੁੰਦੀ ਆ। ਜਿਹੜੀ ਇੱਕ ਕਰੋੜ 'ਚ ਵੇਚੀ ਹੁੰਦੀ ਜ਼ਮੀਨ, ਉਹ ਮਗਰੋਂ ਉਹੀ ਦਸ ਦਸ ਕਰੋੜ ਦੀ ਗਾਂਹ ਵੇਚਦੇ ਆ ਉਹ, ਹੈ ਨਾ। ਫਿਰ ਆਪਣੇ ਬੰਦੇ ਦੇਖਦੇ, ਯਾਰ ਅਸੀਂ ਕਰੋੜ ਦੀ ਦੇ ਦਿੱਤੀ, ਮੂਹਰੇ ਹੁਣ ਇੰਨੇ ਇੰਨੇ ਦੀ ਵਿਕਦੀ ਆ। ਉਹ ਜਦ ਤੇ ਆਪਣੇ ਹੱਥੋਂ ਨਿਕਲ ਚੁੱਕੀ ਹੁੰਦੀ ਹੈ। ਮੈਂ ਅੱਗੇ ਵੀ ਉਦਾਹਰਨ ਦਿੱਤੀ ਸੀ ਆਲੂ ਵਾਲੀ, ਵੀ ਆਲੂ ਜਦੋਂ ਜ਼ਿਮੀਂਦਾਰਾਂ ਨੇ ਸਟੋਰ 'ਚ ਰੱਖਿਆ ਹੁੰਦਾ ਉਦੋਂ ਰੇਟ ਨਹੀਂ ਹੁੰਦਾ। ਜਦੇ ਉਹ ਜਿਸ ਸਾਲ ਜ਼ਿਮੀਂਦਾਰ ਆਲੂ ਨਹੀਂ ਰੱਖਦੇ, ਵੇਚ ਦਿੰਦੇ ਆ, ਅਤੇ ਉਸ ਸਾਲ ਵਪਾਰੀਆਂ ਕੋਲ ਹੁੰਦਾ ਆ, ਉਸ ਸਾਲ ਹਮੇਸ਼ਾ ਰੇਟ ਵੱਧ ਹੁੰਦਾ। ਸਾਨੂੰ ਥੋੜ੍ਹਾ ਜਿਹਾ ਨਾ ਵਪਾਰੀਆਂ ਵਾਲਾ ਦਿਮਾਗ ਵਰਤਣਾ ਪੈਣਾ, ਫਿਰ ਹੀ ਸਾਡੀ ਕਹਾਣੀ ਸੂਤ ਆਉਣੀ ਹੈ। ਨਹੀਂ ਤਾਂ ਅਸੀਂ ਥੋੜ੍ਹੇ ਜਿਹੇ ਦੇ ਵਿੱਚ ਹੀ ਹੁਣ ਮੰਨ ਲਾ ਚੰਡੀਗੜ੍ਹ ਜਾਂ ਮੋਹਾਲੀ ਆ, ਜਿਹੜੇ ਲੋਕ ਉੱਥੋਂ ਜ਼ਮੀਨਾਂ ਵੇਚ ਕੇ ਇੱਧਰ ਲਈਆਂ, ਚਲੋ ਨਹੀਂ ਬਣਾਈਆਂ ਵੀ ਜ਼ਮੀਨਾਂ ਬਥੇਰੇ ਲੋਕਾਂ ਨੇ ਇੱਧਰ, ਬਥੇਰੇ ਕਈਆਂ ਨੇ ਮੰਨ ਲਓ ਪੰਜਾਹ ਪੰਜਾਹ ਕਿੱਲੇ ਬਣਾ ਲਏ। ਪਰ ਉਹ ਉਹ ਬੰਦੇ ਦੱਸਦੇ ਹੁੰਦੇ ਆ, ਕਹਿੰਦੇ ਅਸੀਂ ਤਾਂ ਕੁਛ ਵੀ ਨਹੀਂ ਰੇਟ ਲਿਆ, ਅਸੀਂ ਤਾਂ ਦੋ ਦੋ ਚਾਰ ਚਾਰ ਕਰੋੜ ਰੁਪਇਆ ਕਿੱਲੇ ਦਾ ਲੈ ਕੇ ਨਟਕ ਨਿਕਲਿਆ। ਕਹਿੰਦਾ ਮਗਰੋਂ ਜਿਹਨੀ ਕਹਿੰਦਾ ਅਸੀਂ ਤਾਂ ਦੋ ਦੋ ਕਰੋੜ ਰੁਪਇਆ, ਢਾਈ ਢਾਈ ਕਰੋੜ ਰੁਪਇਆ ਵੀ ਕਿੱਲੇ ਦਾ ਲੈ ਕੇ ਨਿਕਲਿਆ ਪਿਆ। ਅਸੀਂ ਕਹਿੰਦੇ ਸੀ ਬਹੁਤ ਆ, ਹੋਰ ਕਿੰਨਾ ਕੁ ਹੋ ਜਾਣਾ। ਕਹਿੰਦਾ ਮਗਰੋਂ ਸਾਡੇ ਦਸ ਦਸ ਕਰੋੜ ਨੂੰ ਵੀ ਲੋਕਾਂ ਨੇ ਕਿੱਲੇ ਵੇਚੇ ਆ। ਜਦੋਂ ਕਹਿੰਦਾ ਸਾਡੇ ਕੋਲੋਂ ਅਸੀਂ ਵੇਚ ਦਿੱਤੀਆਂ, ਮਗਰੋਂ ਕਹਿੰਦਾ ਉਹੀ ਕਿੱਲੇ ਛੇ ਛੇ ਸੱਤ ਸੱਤ ਕਰੋੜ ਦੇ ਹੋ ਗਏ।
ਅਸੀਂ ਕਹਿੰਦਾ ਦੋ ਦੋ ਕਰੋੜ, ਢਾਈ ਢਾਈ ਕਰੋੜ ਰੁਪਇਆ ਲੈ ਕੇ ਬਹੁਤ ਖੁਸ਼ ਹੋਏ ਹੋ ਸੀਗੇ। ਚਲੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।